ਰਸਤੇ ਵਿੱਚ ਜਾਂਦੀਆਂ ਔਰਤਾਂ ਤੋਂ ਲੁੱਟ ਖੋਹ ਕਰਨ ਵਾਲੇ ਅਪਰਾ ਪੁਲਿਸ ਨੇ ਦੋ ਕੀਤੇ ਕਾਬੂ। ਬੀਤੇ ਦਿਨ ਅਪਰਾ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਨੌਜਵਾਨਾਂ ਨੂੰ ਅਪਰਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਸੁਖਦੇਵ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਵੱਲੋਂ ਦਿਨ ਰਾਤ ਇੱਕ ਕਰਕੇ ਅਪਰਾ ਅਤੇ ਫਿਲੌਰ ਦੇ ਇਲਾਕੇ ਵਿੱਚ ਔਰਤਾਂ ਕੋਲੋਂ ਪਰਸ ਖੋਹ ਕੇ ਭੱਜਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਲਗਭਗ 8 ਵਾਰਦਾਤਾਂ ਨੂੰ ਹੱਲ ਕਰ ਲਿਆ ਗਿਆ ਹੈ। ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਅਜੇ ਸਿੰਘ ਨਾਗੀ ਦੀ ਅਪਰਾ ਤੋਂ ਵਿਸ਼ੇਸ਼ ਰਿਪੋਰਟ।
ਸਰ, ਕੀ ਕਹੋਗੇ ਇਹਨਾਂ ਦੋਨੇ ਹੀ ਨੌਜਵਾਨਾਂ ਬਾਰੇ ਜਿਨ੍ਹਾਂ ਨੇ ਲੁੱਟਾਂ ਖੋਹਾਂ ਇਲਾਕੇ ਦੇ ਵਿੱਚ ਕਰਕੇ ਪੂਰੀ ਦਹਿਸ਼ਤ ਫੈਲਾਈ ਹੋਈ ਸੀ?
ਇਹ ਕਾਫੀ ਦਿਨਾਂ ਤੋਂ ਜਿਹੜੀਆਂ ਨੇ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਾਹਿਬ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਇਹਨਾਂ ਦੇ ਖਿਲਾਫ ਜਿਹੜੀ ਆ ਤਲਾਸ਼ ਕੀਤੀ ਜਾ ਰਹੀ ਸੀ। ਉਸੇ ਕੜੀ ਦੇ ਵਿੱਚ ਜਿਹੜੇ ਆ ਦੋ ਵਿਅਕਤੀ, ਇੱਕ ਜਸਕਰਨ ਸਿੰਘ ਵਾਸੀ ਲੋਹਗੜ੍ਹ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੌਹਲਾਂ ਨੂੰ ਅਸੀਂ ਕਾਬੂ ਕੀਤਾ ਸੀਗਾ ਤੇ ਉਹਨਾਂ ਦੇ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ 8 ਮੋਬਾਈਲ ਫੋਨ ਰਿਕਵਰ ਕੀਤੇ ਆ। ਇੱਥੇ ਇੱਕ ਇਹ ਵੀ ਦੱਸਣਯੋਗ ਹੈ ਕਿ ਕੁਝ ਦਿਨ ਪਹਿਲਾਂ 23 ਤਰੀਕ ਨੂੰ ਇੱਕ ਲੜਕੀ ਜਿਹੜੀ ਆ ਉਹ ਪੈਦਲ ਚੱਲ ਕੇ ਬੱਸ ਅੱਡੇ ਅੱਪਰੇ ਤੋਂ ਸਮਰਾੜੀ ਸਾਈਡ ਨੂੰ ਜਾ ਰਹੀ ਸੀ ਤੇ ਉਹਦਾ ਇਹ ਜਿਹੜਾ ਪਰਸ ਖੋਹ ਕੇ ਲੈ ਗਏ ਸੀ। ਉਹ ਮੋਬਾਈਲ ਵੀ ਜਿਹੜਾ ਵਿੱਚ ਅਸੀਂ ਰਿਕਵਰ ਕੀਤਾ ਆ।
ਸਰ, ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਇਹ ਕਰ ਚੁੱਕੇ ਸੀ?
ਅੱਠ ਵਾਰਦਾਤਾਂ ਦੇ ਤੇ ਅਸੀਂ, ਨੌ ਵਾਰਦਾਤਾਂ ਦੇ ਤੇ ਅਸੀਂ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਜਿਹੜੀਆਂ 20-25 ਦੇ ਕਰੀਬ ਵਾਰਦਾਤਾਂ ਜਿਹੜੀਆਂ ਉਹ ਮੰਨੀਆਂ ਕਰਨੀਆਂ।
ਜਿੰਨੀਆਂ ਸਰ ਆਪਣੇ ਅਪਰਾ ਦੇ ਏਰੀਆ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਜ਼ਿਆਦੀਆਂ ਵਾਰਦਾਤਾਂ 'ਚ ਇਹ ਸ਼ਾਮਲ ਸੀ?
ਬਿਲਕੁਲ ਸ਼ਾਮਲ ਸੀ।